ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇ ਰਤਨਾ ਬੁਟੀਕ ਤੇ। ਅੱਜ ਮੈਂ ਤੁਹਾਨੂੰ ਬਾਂਹ ਲਗਾਉਣੀ ਦੱਸਾਂਗੀ, ਬਹੁਤ ਹੀ ਵਧੀਆ ਤੇ ਸਰਲ ਤਰੀਕਾ। ਤੇ ਇੱਦਾਂ ਬਾਂਹ ਲਾਓਗੇ ਤੁਹਾਡੇ ਕਦੀ ਬਾਂਹ ਤੇ ਵਲ ਨਹੀਂ ਪਏਗਾ, ਬਹੁਤ ਹੀ ਜਲਦੀ ਲੱਗ ਜੇਗੀ। ਤੇ ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੇਗੀ ਤਾਂ ਪਲੀਜ਼ ਇੱਕ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਆ ਦੇਖੋ, ਬੈਕ ਸਾਈਡ ਤੋਂ ਵੀ ਕੋਈ ਵਲ ਨਹੀਂ ਪਿਆ ਤੇ ਬਹੁਤ ਹੀ ਵਧੀਆ ਤਰੀਕਾ ਹੈ ਤੇ ਸੌਖਾ ਤਰੀਕਾ ਹੈ। ਤੇ ਕਈ ਭੈਣਾਂ ਨੂੰ ਬਾਂਹ ਲਗਾਉਣੀ ਬਹੁਤ ਔਖੀ ਲੱਗਦੀ ਹੈ ਤੇ ਵਲ ਪੈ ਜਾਂਦੇ ਬਾਹਾਂ ਤੇ, ਤੇ ਬਾਂਹ 'ਚ ਕਈ ਵਾਰ ਕੱਪੜਾ ਵੀ ਇਕੱਠਾ ਹੋ ਜਾਂਦਾ ਹੈ ਤੇ ਵਲ ਵੀ ਪੈ ਜਾਂਦੇ ਆ। ਤੇ ਆਹ ਦੇਖੋ, ਪਰਫੈਕਟ ਬਾਂਹ ਲੱਗੀ ਆ ਮੇਰੀ, ਦੇਖ ਸਕਦੇ ਤੁਸੀਂ ਬੈਕ ਸਾਈਡ ਤੋਂ, ਫਰੰਟ ਸਾਈਡ ਤੋਂ ਵੀ ਤੁਹਾਨੂੰ ਮੈਂ ਦਿਖਾਈ ਹੈ। ਤੇ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਪਹਿਲਾਂ ਬਾਂਹ ਨੂੰ ਆਪਾਂ ਤਿਆਰ ਕਰ ਲੈਣਾ। ਜੋ ਤੁਸੀਂ ਪਾਈਪਿੰਗ ਲਗਾਉਣੀ ਆ ਲਗਾ ਕੇ ਉਹਨੂੰ ਫੋਲਡ ਕਰਕੇ, ਤੇ ਇੱਥੋਂ ਆਪਾਂ ਮੈਂ ਅੱਗੋਂ ਬੁੱਕ ਲੈ ਰਹੀ ਹਾਂ, ਛੇ ਇੰਚ ਰੱਖਣਾ ਮੈਂ, ਇੱਥੋਂ ਛੇ ਇੰਚ ਲੈ ਲੈਣਾ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਇਹਦੇ ਆਪਣੇ ਵਾਲੀ ਸਾਈਡ ਤੇ ਰੱਖ ਕੇ ਬਾਂਹ ਨੂੰ, ਤੇ ਉਹ ਤੋਂ ਬਾਅਦ ਸ਼ਰਟ ਦਾ ਪੀਸ ਲਵਾਂਗੇ। ਸ਼ਰਟ ਦਾ ਮੋਢਾ ਆਪਾਂ ਬਰਾਬਰ ਕਰ ਲੈਣਾ। ਆ ਦੇਖੋ, ਬੈਕ ਔਰ ਫਰੰਟ ਕਾਟ ਪਾਈ ਹੋਈ ਹੈ ਨਾ, ਇਹਨੂੰ ਆਪਾਂ ਇੱਦਾਂ ਬਰਾਬਰ ਕਰ ਲੈਣਾ। ਬਰਾਬਰ ਕਰਕੇ ਤੇ ਫੇਰ ਆਪਾਂ ਨਿਸ਼ਾਨੇ ਲਗਾਉਣੀ ਹੈ ਇਹਦੇ ਉੱਪਰ ਰੱਖ ਕੇ, ਬਾਂਹ ਦੇ ਉੱਪਰ ਰੱਖ ਕੇ। ਤੇ ਹਮੇਸ਼ਾ ਇੱਦਾਂ ਹੀ ਕਰਨਾ, ਇੱਦਾਂ ਤੁਹਾਡੀ ਬਹੁਤ ਹੀ ਵਧੀਆ ਬਾਂਹ ਤੇ ਕੋਈ ਵਲ ਨਹੀਂ, ਵੱਧ ਘੱਟ ਨਹੀਂ ਹੋਏਗੀ, ਲਗਾਉਣ ਲੱਗਿਆ ਕੋਈ ਪ੍ਰੋਬਲਮ ਨਹੀਂ ਆਏਗੀ। ਤੇ ਹਮੇਸ਼ਾ ਬਾਂਹ ਇੱਦਾਂ ਹੀ ਲਗਾਉਣੀ ਆ। ਆਹ ਦੇਖੋ, ਇੱਦਾਂ ਦੇ ਉੱਪਰ ਰੱਖ ਕੇ ਤੇ ਇਹਨੂੰ ਬਰਾਬਰ ਕਰਕੇ ਕੱਪੜਾ, ਤੇ ਇੱਥੋਂ ਆਪਾਂ ਨਿਸ਼ਾਨੀ ਲਗਾ ਦੇਣੀ ਆ। ਠੀਕ ਹੈ ਜੀ, ਇੱਥੇ ਆਪਾਂ ਨਿਸ਼ਾਨੀ ਲਗਾ ਕੇ ਤੇ ਆਪਾਂ ਲਗਾ ਦਾਂਗੇ ਫਿਟਿੰਗ ਦੀ ਸੀਨ। ਠੀਕ ਹੈ ਜੀ, ਆਹ ਦੇਖ ਇੱਦਾਂ ਕਰਨੀ ਆ, ਜ਼ਿਆਦਾ ਖਿੱਚਣ ਦੀ ਲੋੜ ਨਹੀਂ, ਨਾਰਮਲ ਜਿਹੀ ਰੱਖਣੀ ਆ। ਤੇ ਇੱਥੋਂ ਆਪਾਂ ਸੀਨ ਲਗਾ ਦਾਂਗੇ, ਇੱਥੋਂ ਨਿਸ਼ਾਨੀ ਲਗਾ ਦਾਂਗੇ ਮੋਢੇ ਤੋਂ ਲੈ ਕੇ ਅੱਗੋਂ ਬਾਂਹ ਤੱਕ, ਬਾਂਹ ਦੇ ਬੁੱਕ ਤੱਕ। ਠੀਕ ਹੈ ਜੀ, ਆਪਾਂ ਇੱਥੋਂ ਨਿਸ਼ਾਨੇ ਲਗਾ ਕੇ ਤੇ ਇੱਥੇ ਆਪਾਂ ਲਗਾ ਦਾਂਗੇ ਸੀਨ। ਇੱਥੋਂ ਡਬਲ ਕਰ ਲਾਂਗੇ ਅੱਗੋਂ ਤਾਂ ਕਿ ਉਧੜੇ ਨਾ। ਠੀਕ ਹੈ ਜੀ, ਇੱਥੇ ਨਿਸ਼ਾਨੀ ਲਗਾਈ, ਉੱਥੇ ਤੱਕ ਸੀਨ ਲਗਾਤੀ ਹੈ ਮੈਂ। ਤੇ ਆਹ ਦੇਖੋ, ਉਹ ਤੋਂ ਬਾਅਦ ਆਪਾਂ ਸ਼ਰਟ ਦਾ ਪੀਸ ਲੈਣਾ, ਬਾਂਹ ਨੂੰ ਆਪਾਂ ਸਿੱਧੀ ਕਰਨੇ ਆ ਕਰਨਾ। ਆਹ ਦੇਖੋ, ਬਾਂਹ ਨੂੰ ਆਪਾਂ ਸਿੱਧਾ ਕਰ ਦੇਣਾ, ਸਿੱਧਾ ਸਾਈਡ ਇਹਦਾ ਕਰ ਦੇਣਾ। ਠੀਕ ਹੈ ਜੀ, ਮੈਂ ਬਾਂਹ ਸਿੱਧੀ ਕਰਤੀ ਆ। ਉਹ ਤੋਂ ਬਾਅਦ ਆਪਾਂ ਸ਼ਰਟ ਦਾ ਪੀਸ ਉਲਟਾ ਕਰਨਾ।
ਠੀਕ ਹੈ ਜੀ, ਇੱਥੋਂ ਆਪਾਂ ਉਲਟਾ ਕਰਤਾ ਤੇ ਉਹ ਤੋਂ ਬਾਅਦ ਆ ਦੇਖੋ, ਕਾਟ ਵਾਲਾ ਸਾਈਡ ਉੱਪਰ ਰੱਖਾਂਗੇ ਆਪਾਂ। ਆ ਦੇਖੋ, ਉੱਪਰ ਰੱਖਣਾ ਤੇ ਉਹ ਤੋਂ ਬਾਅਦ ਬਾਂਹ ਆਪਾਂ ਵਿੱਚ ਪਾਵਾਂਗੇ। ਤੁਹਾਡਾ ਥੋੜ੍ਹਾ ਜਿਹਾ ਵੱਧ ਘੱਟ ਕੱਪੜਾ ਹੋਏਗਾ ਤਾਂ ਉਹਨੂੰ ਤੁਸੀਂ ਕਟਿੰਗ ਕਰ ਲੈਣਾ, ਬਰਾਬਰ ਕਰ ਲੈਣਾ। ਉੱਪਰੋਂ ਮੋਢੇ ਤੋਂ ਮੇਰਾ ਥੋੜ੍ਹਾ ਜਿਹਾ ਵੱਧ ਸੀ, ਮੈਂ ਉਹਨੂੰ ਕਟਿੰਗ ਕੀਤਾ। ਕਈ ਵਾਰ ਤੀਰਾ ਲਗਾਉਣ ਲੱਗੇ ਥੋੜ੍ਹਾ ਜਿਹਾ ਵੱਧ ਜਾਂਦਾ। ਅਤੇ ਆਹ ਦੇਖੋ, ਉਹ ਤੋਂ ਬਾਅਦ ਇਹ ਮੋਢਾ ਬਾਂਹ ਦਾ ਅਤੇ ਆਹ ਬਾਂਹ ਹੈ ਅਤੇ ਇਹਨੂੰ ਆਪਾਂ ਕਾਟ ਨੂੰ ਕਾਟ ਨਾਲ ਮਿਲਾਉਣੀ ਹੈ। ਦੋਨਾਂ ਦੀ ਕਾਟਾਂ ਉੱਪਰ ਹੋਣੀ ਚਾਹੀਦੀ ਹੈ, ਬਾਂਹ ਦੀ ਵੀ ਔਰ ਸ਼ਰਟ ਦੀ ਵੀ, ਜਿਹੜੀ ਫਰੰਟ ਕਾਟ ਆ। ਅਤੇ ਇਹਨੂੰ ਇੱਦਾਂ ਮਿਲਾ ਵਿੱਚ ਪਾ ਕੇ ਬਾਂਹ ਨੂੰ, ਠੀਕ ਹੈ ਜੀ। ਆਹ ਦੇਖੋ, ਆਰਮ ਹੋਲ ਤੋਂ ਨੀਚਿਓਂ ਆਪਾਂ ਇਹਨੂੰ ਇੱਥੋਂ ਕੱਪੜਾ ਇੱਦਾਂ ਕਰ ਦੇਣਾ, ਕੋਰਨਰ ਜਿਹਾ ਬਣਾ ਦੇਣਾ ਦੋਨੋਂ ਸਾਈਡਾਂ 'ਤੇ, ਬਾਂਹ ਦਾ ਵੀ ਔਰ ਮੋਢੇ ਦਾ ਵੀ। ਉਹ ਤੋਂ ਬਾਅਦ ਆਪਾਂ ਸੀਨ ਲਗਾ ਲੈਣੀ। ਕੋਈ ਤੁਸੀਂ ਕੱਪੜਾ ਖਿੱਚਣਾ ਨਹੀਂ, ਕੁਛ ਨਹੀਂ ਕਰਨਾ ਅਤੇ ਆਪਾਂ ਸੀਨ ਲਗਾ ਲੈਣੀ ਆ। ਦੇਖਿਓ, ਮੇਰਾ ਤੁਹਾਡੇ ਸਾਹਮਣੇ ਬਾਂਹ ਲੱਗਦੀ ਆ ਅਤੇ ਮੇਰੇ ਬਾਂਹ ਦਾ ਮੋਢਾ ਬਿਲਕੁਲ ਪਰਫੈਕਟ ਆਏਗਾ, ਕੋਈ ਵੱਧ ਕੱਪੜਾ ਨਹੀਂ ਕੋਈ ਵਧੇ ਘਟੇਗਾ। ਅਤੇ ਇਹ ਸਭ ਤੋਂ ਵਧੀਆ ਅਤੇ ਬਾਂਹ ਨੂੰ ਲਗਾਉਣ ਦਾ ਸਭ ਤੋਂ ਵਧੀਆ ਤਰੀਕਾ ਹੈ। ਅਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੇਗੀ, ਪਲੀਜ਼ ਇੱਕ ਲਾਈਕ ਜ਼ਰੂਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਇੱਦਾਂ ਆਪਾਂ ਸੀਨ ਲਗਾ ਦੇਣੀ ਆ। ਬਾਂਹ ਦੇ ਕੱਪੜੇ ਨੂੰ ਔਰ ਸ਼ਰਟ ਨੂੰ ਦੋਨਾਂ ਨੂੰ ਬਰਾਬਰ ਕਰਕੇ ਆਪਾਂ ਪੈਰ ਪੈਰ ਦੀ ਸੀਨ ਲਗਾ ਦੇਣੀ ਹੈ। ਆਹ ਦੇਖੋ, ਮੈਂ ਮੇਰੀ ਬਾਂਹ ਲੱਗ ਗਈ ਹੈ, ਲੱਗ ਕੇ ਤਿਆਰ ਹੈ, ਤੁਸੀਂ ਦੇਖ ਸਕਦੇ ਹੋ ਅਤੇ ਬਹੁਤ ਹੀ ਸਫਾਈ 'ਚ ਲੱਗੀ ਹੈ। ਅਤੇ ਇਹ ਸਭ ਤੋਂ ਵਧੀਆ ਤਰੀਕਾ ਹੈ ਬਾਂਹ ਲਗਾਉਣ ਦਾ। ਅਤੇ ਔਰ ਜਿਸ ਨੂੰ ਬਾਂਹ ਨਹੀਂ ਲਗਾਉਣੀ ਆਉਂਦੀ, ਉਹਦੇ 'ਤੇ ਬਹੁਤ ਹੀ ਆਸਾਨ ਤਰੀਕਾ ਅਤੇ ਵਧੀਆ। ਤਾਂ ਆਹ ਦੇਖੋ, ਫਰੰਟ ਸਾਈਡ ਔਰ ਬੈਕ ਸਾਈਡ ਤੁਸੀਂ ਦੇਖ ਸਕਦੇ ਹੋ, ਕੋਈ ਵਲ ਨਹੀਂ ਪਿਆ, ਕੋਈ ਬਾਂਹ ਦਾ ਕੱਪੜਾ ਨਹੀਂ ਵਧਿਆ ਘਟਿਆ, ਨਾ ਸ਼ਰਟ ਦਾ ਵਧਿਆ ਘਟਿਆ। ਅਤੇ ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਅਤੇ ਸਤਿ ਸ਼੍ਰੀ ਅਕਾਲ ਜੀ, bye bye.
Thank you for watching.